ਵਿਚਾਰੇ ਲੋਕਾਂ ਰੇਹੜੀਆਂ ਤੋੜ ਦਿੱਤੀਆਂ, ਸਾਰਾ ਸਮਾਨ ਪਰਲੀ ਮਾਰਕੀਟ ਸਾਰੀ ਤੋੜ ਦਿੱਤੀ। ਆ ਬੈਂਕ ਵਾਲਿਆਂ ਨੂੰ ਕੋਈ ਨਹੀਂ, ਜਨਰੇਟਰ।
ਲੰਘ ਜਾਓ ਯਾਰ। ਮੈਮ ਉਧਰ ਨੂੰ।
ਸਾਡੀ ਮੇਰੀ ਦੁਕਾਨ ਆ ਜੀ ਆ ਸ਼ਾਪ ਨੰਬਰ ਵੀਹ, H D F C bank ਦੇ ਬਿਲਕੁਲ ਕਾਰਨਰ ਦੇ ਵਿੱਚ। ਮੈਂ ਪਿਛਲੇ ਚੌਦਾਂ ਸਾਲ ਤੋਂ ਇਹ ਦੁਕਾਨ ਕਰ ਰਿਹਾ ਜੀ ਐਦੀ ਕੰਟੀਨਿਊਸਲੀ। ਮੈਨੂੰ ਅੱਜ ਤੋਂ ਦੋ ਦਿਨ ਪਹਿਲਾਂ ਇਹਨਾਂ ਦਾ ਕਾਲੀਆ ਜੀ ਦਾ ਫੋਨ ਆਇਆ ਸੀ ਕਿ ਤੁਹਾਡਾ ਬਾਹਰ ਸਮਾਨ ਪਿਆ। ਮੈਂ ਕਿਹਾ ਸਰ, ਇਹਨੂੰ ਮੈਨੇਜ ਕਰਨ ਨੂੰ ਥੋੜਾ ਟਾਈਮ ਲੱਗੂਗਾ, ਸਾਨੂੰ ਥੋੜਾ ਟਾਈਮ ਦਿਓ ਵੀ ਅਸੀਂ ਇਹਨੂੰ ਸਿਸਟਮ ਨਾਲ ਸੈੱਟ ਕਰ ਲੈਂਦੇ ਆ, ਇਹ ਤੁਹਾਡੇ ਤੁਹਾਡੇ ਹਿਸਾਬ ਨਾਲ ਲੀਗਲ ਨਹੀਂ ਹੈਗਾ ਤਾਂ। ਉਸ ਤੋਂ ਬਾਅਦ ਜੀ ਅੱਜ ਸਵੇਰੇ ਮੈਂ ਅਸੀਂ ਘਰ ਸੁੱਤੇ ਪਏ ਸੀ, ਸਾਨੂੰ ਸਵੇਰੇ ਫੋਨ ਆਇਆ ਜੀ ਕਿਸੇ ਦਾ ਕਿ ਤੁਹਾਡੀ ਦੁਕਾਨ ਦਾ ਬਾਹਰ ਜਿਹੜਾ ਸਮਾਨ ਪਿਆ ਸੀ ਇਹਨਾਂ ਨੇ ਸਾਰਾ ਤੋੜ ਦਿੱਤਾ, ਉਹ ਬਿਲਕੁਲ ਤਹਿਸ ਨਹਿਸ ਕਰਤਾ ਜੀ। ਕੋਈ ਉਹਦਾ ਮਤਲਬ ਕਿ ਸਾਨੂੰ ਨਾ ਕੋਈ ਨੋਟਿਸ ਦਿੱਤਾ ਗਿਆ ਲਿਖਤੀ, ਨਾ ਕੋਈ ਲੈਣਾ ਨਾ ਕੋਈ ਦੇਣਾ। ਇਹ ਕਹਿੰਦੇ ਜੀ।
ਅੱਜ ਮੈਨੂੰ ਇੱਕ ਦਿਨ ਪਹਿਲਾਂ ਹੀ ਕਿਹਾ ਸੀ, ਕਹਿੰਦਾ ਚੱਕ ਲਈ ਆ। ਠੀਕ ਹੈ, ਦੋ ਚਾਰ ਦਿਨ ਠਹਿਰ ਲਓ ਸਰ, ਮੈਂ ਚੱਕ ਲੈਂਦਾ। ਉਸ ਤੋਂ ਬਾਅਦ ਕੋਈ ਨੋਟਿਸ ਸਾਨੂੰ ਕੋਈ ਕੋਈ ਖਬਰ ਨਹੀਂ ਆਈ ਆ। ਅੱਜ ਸਵੇਰੇ ਸੱਤ ਵਜੇ ਉਹਨਾਂ ਨੇ ਤੋੜਤੀ ਆ। ਹੁਣ ਅਸੀਂ ਤੇਰਾਂ ਸਾਲ ਹੋਏ ਪਰਚੀ ਦਿੰਦੇ ਨੂੰ, ਸਾਨੂੰ ਕਮੇਟੀ ਨੂੰ ਪਰਚੀ ਦਿੰਦੇ ਰਿਹਾ। ਸਾਡੇ ਛੋਟੇ ਛੋਟੇ ਬੱਚੇ ਅਸੀਂ ਪਾਲਾਂਗੇ, ਜਾਈਏ ਕਿੱਥੇ, ਅਸੀਂ ਰੋਟੀ ਖਾਈਏ ਕਿੱਥੇ? ਫਰਜ਼ੀ ਸੀ ਬੰਦੇ, ਅਸੀਂ ਚੋਰੀ ਚੋਰੀ ਤਾਂ ਦਿੰਦੇ ਚੋਰ, ਅਸੀਂ ਹੁਣ ਪੇਂਟ ਕਰਦੇ ਖਾਂਦੇ ਆ। ਹਜ਼ਾਰ ਰੁਪਏ ਦੇਈਦਾ ਜੀ ਮਹੀਨਾ, ਰੋਜ਼ ਤੇ ਮਹੀਨਾ ਹਜ਼ਾਰ ਰੁਪਏ ਲੈ ਜਾਂਦੇ ਕਮੇਟੀ। ਅਸੀਂ ਬਾਰਾਂ ਤੇਰਾਂ ਸਾਲ ਹੋ ਗਏ ਲਾਉਂਦੇ ਨੂੰ। ਅੱਜ ਇੱਕ ਜਗਦਮ ਹੀ ਆ ਕੇ ਸਵੇਰੇ ਸੱਤ ਵਜੇ ਮਾਲ ਤੇਰੇ ਬਣ- ਬਣਾ ਬੈਠੇ ਸੀਗੇ, ਜਦ ਮੈਂ ਆ ਕੇ ਤੋੜ ਦਿੱ- ਤੋੜ ਫੋੜ ਕਰਤੇ, ਸਾਰਾ ਨੁਕਸਾਨ ਕੀਤੇ। ਹੋਰ ਕੀ ਨਿਕਲ ਹੋ ਸਕੇ।
ਹਾਂਜੀ ਹਾਂਜੀ ਇੱਕ ਦੇ ਇੱਕ ਬੰਦੇ ਨੇ ਤਾਂ ਉੱਥੇ ਗ੍ਰੀਨ ਬੈਲਟ ਦੇ ਉੱਪਰ ਰਸੋਈ ਬਣਾ ਲਈ ਸੀਗੀ ਤੇ ਔਰ ਗ੍ਰੀਨ ਬੈਲਟ ਉੱਪਰ ਤਾਂ ਅਸੀਂ ਅਕੋਰਡਿੰਗ ਟੂ ਲਾ ਕੁਝ ਕਰ ਵੀ ਨਹੀਂ ਸਕਦੇ, ਉਹ ਤਾਂ ਗ੍ਰੀਨ ਬੈਲਟ ਹੀ ਰਹਿਣੀ ਹੈ। ਤੇ ਜੋ ਵੀ ਕੰਮ ਅਸੀਂ ਕੀਤਾ, ਵਿਦਨ ਗਵਰਨਮੈਂਟ ਲਿਮਿਟਸ ਕੀਤਾ। ਹੁਣ ਮਾਸਟਰ ਸ਼ੈਫ ਵਾਲੇ ਨੇ ਕੀਤਾ ਸੀਗਾ ਕਿ ਜਿਹੜਾ ਬਰਾਂਡਾ ਹੈ ਤੇ ਪਲੱਸ ਜਿਹੜੀ ਬਾਹਰ ਪਾਰਕਿੰਗ ਵਾਲੀ ਜਗ੍ਹਾ ਆ, ਉਹਦੇ ਉੱਪਰ ਆਪਣੇ ਤੰਦੂਰ ਵਗੈਰਾ ਲਾਏ ਹੋਏ ਸੀਗੇ ਤੇ ਜਿਹਦੇ ਕਾਰਨ ਉਹ ਟ੍ਰੈਫਿਕ ਉੱਥੇ ਜਾਮ ਹੁੰਦਾ ਹੈ। ਜਿਹੜੇ ਵੀ ਕੰਮ ਅਸੀਂ ਕੀਤੇ ਆ ਜਾਂ ਰੇਹੜੀਆਂ ਹਟਾਈਆਂ, ਉਹ ਇਸ ਸ਼ਹਿਰ ਦੀ ਸੁੰਦਰਤਾ ਲਈ ਕੀਤਾ ਸੀ ਅਸੀਂ, ਕੋਈ ਪਰ ਸਾਡਾ ਪਰਸਨਲ ਯੂਜ਼ ਉਹ 'ਚ ਕੁਝ ਵੀ ਨਹੀਂ ਹੈ। ਹੁਣ ਜਿੱਦਾਂ ਇਹਨਾਂ ਨੇ ਐਲੀਗੇਸ਼ਨ ਲਾਇਆ, ਜਨਰੇਟਰ ਉੱਥੇ ਰੱਖਿਆ ਜੀ, ਉਹ ਵੀ ਹਟਾਓ ਸਾਡੇ ਨਾਲ, ਚਲੋ ਸਾਡੇ ਨਾਲ ਧੱਕਾ ਮੁੱਕੀ ਵੀ ਕੀਤੀ। ਹੁਣ ਜਨਰੇਟਰ ਵਾਲਿਆਂ ਨੂੰ ਵੀ ਅਸੀਂ ਟਾਈਮ ਲਿਮਿਟ ਦਿੱਤੀ ਦੀ ਹੈ, ਸੱਤ ਦਿਨ ਦਾ ਉਹਨੂੰ ਟਾਈਮ ਦਿੱਤਾ ਕਿ ਤੁਸੀਂ ਸੱਤ ਦਿਨ ਵਿੱਚ ਇਹਨੂੰ ਹਟਾਓ ਇੱਥੋਂ ਦੀ।
ਜੇ ਉਸ ਤੋਂ ਬਾਅਦ ਨਹੀਂ ਹਟਾਓਗੇ, ਫਿਰ ਅਕੋਰਡਿੰਗ ਟੂ ਲਾ ਜੋ ਵੀ ਅਸੀਂ ਕਰਨਾ ਹੋਗਾ, ਉਹਦੇ ਅਕੋਰਡਿੰਗਲੀ ਅਸੀਂ ਚੱਲਾਂਗੇ।
ਪਰ ਉਹਨਾਂ ਦਾ ਆਰੋਪ ਆ ਕਿ ਸਾਨੂੰ ਨੋਟਿਸ ਵੀ ਨਹੀਂ ਕੋਈ ਇਹਨਾਂ ਨੇ ਦਿੱਤਾ, ਦਿਨ ਤਿਉਹਾਰਾਂ ਦੇ ਦਿਨ ਆ ਸਾਡਾ।
ਸਾਰੇ ਨੋਟਿਸ ਦਿੱਤੇ ਆ। ਨਹੀਂ ਨਹੀਂ, ਇਸ ਨੋਟਿਸ ਦਿੱਤੇ ਆ, ਅਰਬਨ ਕਬਾਬ ਵਾਲੇ ਨੂੰ ਵੀ ਦਿੱਤਾ, ਮਾਸਟਰ ਸ਼ੈਫ ਵਾਲੇ ਨੂੰ ਵੀ ਦਿੱਤਾ, ਉੱਥੇ ਚਪਕਾ ਕੇ ਵੀ ਆਏ ਆ। ਇਹ ਤਾਂ ਹੁਣ ਝੂਠ ਬੋਲ ਰਹੇ ਨਾ ਬੰਦੇ ਕਿ ਜਿਹੜੇ ਜਿਹੜੇ ਦਿੱਤੇ। ਰੇਹੜੀਆਂ ਵਾਲਿਆਂ ਨੂੰ ਸਾਡਾ ਜਿਹੜਾ ਨੋਟਿਸ ਦੇਣਾ ਨਹੀਂ ਸੀ ਬਣਦਾ, ਕਿਉਂਕਿ ਉਹ ਐਨਕਰੋਚਮੈਂਟ ਹੈ, ਐਨਕਰੋਚਮੈਂਟ ਵਾਲੇ ਨੂੰ ਅਸੀਂ ਨੋਟਿਸ ਨਹੀਂ ਦਿੰਦੇ। ਉਹਨਾਂ ਨੂੰ ਵਰਬਲੀ ਕਿਹਾ ਸੀ ਤੁਸੀਂ ਹਟਾ ਲਓ। ਜੇਈ ਸਾਡਾ ਕਹਿ ਕੇ ਆਇਆ ਸੀ ਉਸ ਵੇਲੇ, ਚੇਅਰਮੈਨ ਸਾਹਿਬ ਨੇ ਵੀ ਕਿਹਾ ਸੀ, ਪੋਲਾਈਟਲੀ ਅਸੀਂ ਕਹਿ ਕੇ ਆਏ ਸੀ, ਭਾਈ ਇਹਨਾਂ ਨੂੰ ਹਟਾ ਲਓ, ਬਟ ਉਹ ਸਮਝਦੇ ਸੀਗੇ ਕਿ ਨਹੀਂ ਯਾਰ, ਇਹ ਤਾਂ ਐਵੇਂ ਹੀ ਹੈ। ਹੁਣ ਦੇਖੋ, ਕੋਈ ਐਡੀ ਮਹਿੰਗੀ ਮਾਰਕੀਟ ਆ, ਮੋਹਰੇ ਤੁਸੀਂ ਬੋਰੀਆਂ ਟੰਗੀਆਂ ਹੋਈਆਂ, ਟੁੱਟੇ ਜਿਹੇ ਟੇਬਲ ਲਾ ਕੇ ਬੈਠੇ ਹੋਏ ਹੋ, ਤੇ ਉੱਥੇ ਇੱਕ ਟਰੈਕ ਗੱਡੀ ਖੜੀ ਕਰਨ ਦੇ ਟ੍ਰੈਫਿਕ ਜਾਮ ਹੋ ਜਾਂਦਾ, ਉੱਥੇ ਮਾਰਕੀਟ ਦੀ ਲੁੱਕ ਕੀ ਰਹੇਗੀ?